ਮੈਂ ਗੁਰਮੀਤ ਸਿੰਘ ਬਬਲੂ ਜੀ ਅੰਮ੍ਰਿਤਸਰ ਤੋਂ ਇੱਕ ਆਰਟੀਐਕਟਿਵਿਸਟ ਤੇ ਸੋਸ਼ਲ ਐਕਟਿਵਿਸਟ ਹੈ ਜੀ ਮੈਂ ਆਪਣੇ ਬਾਰੇ ਥੋੜਾ ਜਿਹਾ ਬਰੀਫ ਕਰ ਦਾਂ ਕਿ ਪਹਿਲਾਂ ਵੀ ਕਾਫੀ ਵੱਡੇ ਸਕੈਮਸ ਨੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਸੀਗੇ ਜਿਸ ਤਰ੍ਹਾਂ ਕਿ ਈਸੀਐਚਐਸ ਸਕੈਮ ਤੇ 400 ਕਰੋੜ ਦਾ ਸਕੈਮ ਸੀਗਾ ਕੈਂਡਰਾ ਬੈਂਕ ਦਾ ਜਿਹੜਾ ਕਿ ਮੈਂ ਜਗ ਜाहिर ਕੀਤਾ ਸੀਗਾ ਅੱਜ ਇੱਕ ਨਵਾਂ ਸਕੈਮ ਜਿਹੜਾ ਆਪ ਜੀ ਦੇ ਸਾਹਮਣੇ ਮੈਂ ਪੇਸ਼ ਕਰਨ ਲੱਗਾ ਜਾਂ ਦੱਸਣ ਲੱਗਾ ਆਪ ਜੀ ਨੂੰ ਬੇਨਤੀ ਦੇ ਨਾਲ ਇਹੋ ਹੈ ਕਿ ਜੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਸਮਾਰਟ ਸਿਟੀ ਜਿਹੜਾ ਸਿਸਟਮ ਚੱਲਦਾ ਪਿਆ ਸੀਗਾ ਕਿ ਅੰਮ੍ਰਿਤਸਰ ਦੀ ਵਧੀਆ ਬਣਾਉਣ ਵਾਸਤੇ ਅੰਮ੍ਰਿਤਸਰ ਨੂੰ ਸੋਹਣਾ ਬਣਾਉਣ ਵਾਸਤੇ ਜਿਹੜਾ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦੇ ਵਿੱਚ ਉਹਦੇ ਵਿੱਚ ਕੁਝ ਕੁਝ ਨਹੀਂ ਬਹੁਤ ਵੱਡੀਆਂ ਅਲਗਹਿਲੀਆਂ ਨੇ ਜਿਹੜੀਆਂ ਕਿ ਅਸੀਂ ਕੋਸ਼ਿਸ਼ ਕਰਨੀ ਹੈ ਕਿ ਭਈ ਮੈਂ ਸੀਐਮ ਮਾਨ ਸਾਹਿਬ ਤੱਕ ਪਹੁੰਚਾਣੀ ਤੇ ਕੋਸ਼ਿਸ਼ ਕਰਾਂ ਕਾਫੀ ਕੁਝ ਲਿਖਿਆ ਕਾਫੀ ਕੁਝ ਬੇਨਤੀ ਕੀਤੀ ਲੇਕਿਨ ਹੋਸਾਦਾ ਕਿ ਸੀਐਮ ਮਾਨ ਸਾਹਿਬ ਆਪਣਾ ਬਿਜ਼ੀ ਔਨ ਕਰਕੇ ਤੇ ਸਾਡੇ ਨਾਲ ਨਹੀਂ ਰੂਬਰੂ ਹੋ ਸਕੇ ਲੇਕਿਨ ਅੱਜ ਮੈਂ ਚੰਡੀਗੜਾ ਆ ਕੇ ਇੱਕ ਪ੍ਰੈਸ ਕਾਨਫਰੰਸ ਕਰ ਰਿਹਾ ਜਿਹੜੀ ਕਿ ਆਪ ਜੀ ਦੇ ਨਾਲ ਬੈਠਾ ਪਹਿਲਾਂ ਤਾਂ ਮੈਂ ਆਪ ਜੀ ਦਾ ਸਾਰਿਆਂ ਦਾ ਧੰਨਵਾਦ ਕਰਾਂਗਾ ਜਿਹੜਾ ਤੁਸੀਂ ਮੇਰੇ ਇੱਕ ਸ਼ਾਰਟ ਨੋਟਿਸ ਦੇ ਵਿੱਚ ਤੁਸੀਂ ਆਏ ਜਿੰਨੇ ਪੱਤਰਕਾਰ ਵੀ ਨੇ ਮੇਰੇ ਅੱਜ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਕੁਝ ਕੁਝ ਇੱਕ ਆਈਐਸ ਅਫਸਰ ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਜਿਹਨਾਂ ਨੇ ਕਿ ਤਿੰਨਾਂ ਸਾਲਾਂ ਦੇ ਵਿੱਚ ਬੜੀ-ਬੜੀਆਂ ਤੰਦ ਲੀਆਂ ਆ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਤੇ ਇੱਕ ਕਰਪਟ ਪ੍ਰੈਕਟਿਸ ਦੇ ਨਾਲ ਚੱਲਦੇ ਬਏ ਸੀਗੇ ਤੇ ਅੱਜ ਮੈਂ ਉਹਨਾਂ ਨੂੰ ਜਗ ਜाहिर ਕਰਨ ਆਇਆ ਜੀ 스마트 ਸਿਟੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਤਕਰੀਬਨ 90% ਕੰਮ ਅਸੀਂ ਸਾਰਾ ਪੂਰਾ ਕਰ ਲਿਆ 스마트 ਸਿਟੀ ਦਾ ਲੇਕਿਨ ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ ਉਹਨਾਂ ਕੋਲੋਂ ਅੱਜ ਕਿ ਅੰਮ੍ਰਿਤਸਰ ਦੇ ਵਿੱਚ ਕਿੰਨਾ ਕੋਈ ਕੰਮ ਹੋ ਗਿਆ ਜੀ ਤੁਸੀਂ ਇਹ ਦੱਸੋ ਜੇ ਅੱਜ ਕੰਮ ਹੋਵੇ ਤੇ ਆ ਤੁਸੀਂ ਵੇਖੋ ਜੜੀਆਂ ਚੀਜ਼ਾਂ ਨੇ ਅੰਮ੍ਰਿਤਸਰ ਦੇ ਵਿੱਚ ਕੋਈ ਸੁਧਾਰ ਨਹੀਂਗਾ ਕਿਸੇ ਤਰ੍ਹਾਂ ਦਾ ਵੀ ਸਮਾਰਟ ਸਿਟੀ ਦਾ ਕੋਈ ਨਹੀਂ ਆ ਤਾਰਾਂ ਉਸ ਤਰ੍ਹਾਂ ਹੀ ਲਟਕਦੀ ਪਈਆਂ ਪੋਲ ਉਸ ਤਰ੍ਹਾਂ ਹੀ ਲੱਗੇ ਹੋਏ ਨੇ ਸੜਕਾਂ ਉਸ ਤਰ੍ਹਾਂ ਹੀ ਟੁੱਟੀਆਂ ਹੋਈਆਂ ਪੁਲ ਬਣੇ ਨਹੀਂ ਜੀ ਤੁਸੀਂ ਇਹ ਵੇਖੋ ਜੀ ਪੁਲ ਬਣੇ ਨਹੀਂ ਅੱਜ ਪਾਣੀ ਕਮੀ ਪਾਜਾ ਤੇ ਅੰਮ੍ਰਿਤਸਰ ਮੈਂ ਸਮਝਦਾ ਕਿ ਉਹ ਬੁਰਾ ਹਾਲ ਹੁੰਦਾ ਹੈ ਨਹਿਰਾਂ ਦਾ ਕਿ ਤੁਸੀਂ ਉਹ ਵੇਖੋਗੇ ਕਿ ਕਿ ਨਹਿਰ ਬਣ ਜਾਂਦੀ ਅੰਮ੍ਰਿਤਸਰ ਦੇ ਵਿੱਚ ਤੁਸੀਂ ਇਹ ਵੇਖ ਹੀ ਲਿਆਉਣਾ ਕਿ ਪਿੱਛੇ ਜੋ ਵੀ ਹੋਇਆ ਹਾਲ ਅੰਮ੍ਰਿਤਸਰ ਦੇ ਵਿੱਚ ਮੈਂ ਅੱਜ ਆਪ ਜੀ ਦੇ ਸਾਹਮਣੇ ਦੋ ਆਈਐਸ ਅਫਸਰਾਂ ਦਾ ਨਾਮ ਮੈਂ ਜਗ ਜाहिर ਕਰਨ ਲੱਗਾ ਜਿਹਦੇ ਵਿੱਚ ਇੱਕ ਆਈਐਸ ਅਫਸਰ ਹੈਗਾ ਹਰਪ੍ਰੀਤ ਸਿੰਘ ਤੇ ਦੂਜਾ ਆਈਐਸ ਅਫਸਰ ਹੈਗਾ ਸੰਦੀਪ ਰਿਸ਼ੀ ਇਹ ਦੋਨੋਂ ਆਈਐਸ ਅਫਸਰਾਂ ਦੇ ਦੌਰਾਨ ਡਿਊਰਿੰਗ ਉਹਨਾਂ ਦੇ 10 ਨੰਬਰ ਦੇ ਵਿੱਚ ਤਕਰੀਬਨ 393 ਕਰੋੜ ਰੁਪਏ ਅਮਰਸਰ ਚ ਆਇਆ ਲੇਕਿਨ ਮੈਂ ਅੱਜ ਇੱਕੋ ਹੀ ਸਵਾਲ ਪੁੱਛੂਗਾ ਉਹਨਾਂ ਨੂੰ ਕਿ ਉਹ 393 ਕਰੋੜ ਰੁਪਏ ਕਿੱਥੇ ਲੱਗਾ ਅਮਰਸਰ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਲੇਕਿਨ ਮੈਂ ਇਹੋ ਚੀਜ਼ ਦੀ ਬੇਨਤੀ ਕਰਾਂਗਾ ਕਿ ਸੀਐਮ ਸਾਹਿਬ ਆਪ ਜੀ ਦੀ ਨੌਲੇਜ ਦੇ ਵਿੱਚ ਸ਼ਾਇਦ ਹੈ ਆਈਐਸ ਅਫਸਰ ਤੁਹਾਡੇ ਤੱਕ ਖਬਰ ਪਹੁੰਚਾ ਨਹੀਂ ਦਿੰਦੇ ਜਿਹੜੇ ਤੁਹਾਨੂੰ ਦੱਸਣਾ ਹੀ ਨਹੀਂ ਚਾਹੁੰਦੇ ਕਿ ਵੀ ਅਸੀਂ ਇਹ ਤੰਦਲੀਆਂ ਕਰਦੇ ਪਿਆ ਜਦੋਂ ਮੈਂ ਰੋਲਾ ਪਾਇਆ ਤੰਦਲੀਆਂ ਦਾ ਤੇ ਇਹਨਾਂ ਨੇ ਮੈਨੂੰ ਸੰਦੀਪ ਰਿਸ਼ੀ ਨੇ ਇੱਕ 5 ਕਰੋੜ ਦਾ ਦਾਵਾ ਪਾਇਆ ਮੇਰੇ ਤੇ ਕਿ ਡਫਰਮੇਸ਼ਨ ਪਾਈ ਕਿ ਤੂੰ ਆਪਣਾ ਮੂੰਹ ਬੰਦ ਰੱਖ ਤੇ ਚੁੱਪ ਕਰ ਜਾ ਨਹੀਂ ਤੇ ਤੇਰੇ ਤੇ ਅਸੀਂ 5 ਕਰੋੜ ਦਾ ਦਾਵਾ ਪਾਵਾਂਗੇ ਜੀ ਤੁਸੀਂ ਇੱਕ ਦੇਖੋ ਕਿ ਕਿ ਸਰਕਾਰੀ ਅਫਸਰ ਇੱਕ ਆਮ ਬੰਦੇ ਨੂੰ ਇੱਕ ਸੋਸ਼ਲ ਐਕਟਿਵਿਸਟ ਨੂੰ ਚੁੱਪ ਕਰਾਉਣ ਵਾਸਤੇ 5-5 ਕਰੋੜ ਦੇ ਦੋਵੇ ਪਾਣ ਰਿਹਾ ਜੀ ਤੁਸੀਂ ਇਹ ਵੇਖੋ ਜੀ ਉਸ ਤੋਂ ਬਾਅਦ ਜੋ ਵੀ ਅਸੀਂ ਜਵਾਬ ਦਿੱਤਾ ਅੱਜ ਮੈਂ ਗੁਰੂ ਨਗਰੀ ਦਾ ਪੈਸਾ ਮੈਂ ਆਪ ਜੀ ਦੇ ਅੱਗੇ ਸਾਰਿਆਂ ਨੂੰ ਬੇਨਤੀ ਕਰਕੇ ਚਾਹੁੰਦਾ ਆ ਕਿ ਭਈ ਗੁਰੂ ਨਗਰੀ ਦਾ ਪੈਸਾ ਸ੍ਰੀ ਹਰਮੰਦਰ ਸਾਹਿਬ ਦਾ ਪੈਸਾ ਉਹ ਕਿੱਥੇ ਜਾ ਰਿਹਾ ਹੈ ਕਿੱਥੇ ਲੱਗਾ ਅਸੀਂ ਚਾਹੁੰਦੇ ਆ ਕਿ ਭਈ ਹਰਮੰਦਰ ਸਾਹਿਬ ਦਾ ਪੈਸਾ ਇੰਨਾ ਟੂਰਿਸਟ ਆਂਦਾ ਅੰਮ੍ਰਿਤਸਰ ਦੇ ਵਿੱਚ ਉਹ ਜਿਹੜਾ ਪੈਸਾ ਹੈਗਾ ਉਹ ਹਰਮੰਦਰ ਸਾਹਿਬ ਤੇ ਸੋਨਾ ਤੇ ਅੰਮ੍ਰਿਤਸਰ ਸਿਟੀ ਦੇ ਵਿੱਚ ਲੱਗੇ ਪੈਸਾ ਜਦਕਿ ਉੱਥੋਂ ਦੇ ਪੈਸੇ ਬਾਹਰ ਨਹੀਂ ਜਾਣੇ ਚਾਹੀਦੇ ਇਹ ਜਿਹੜੀਆਂ ਮੈਨੂੰ ਡਰਾਉਂ ਧਮਕਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ ਨਾ ਨੋਟਿਸ ਪਾਣ ਦੇ ਮੈਂ ਅੱਜ ਇੱਕ ਚਾਹਨਾ ਕਿ ਐਡਵਿੰਜ ਇੰਡੀਵਿਜੂਅਲ ਏਜੰਸੀ ਮਾਨ ਸਾਹਿਬ ਤੁਸੀਂ ਸੀਐਮ ਸਾਹਿਬ ਸਾਡੇ ਇੱਕ ਨਾਮਿਨੇਟ ਕਰਨ ਤੇ ਉਸ ਤੋਂ ਬਾਅਦ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਇਹ ਅੰਮ੍ਰਿਤਸਰ ਦਾ ਪੈਸਾ ਕਿੱਥੇ ਲੱਗਾ ਮੈਂ ਅੱਜ ਮੀਡੀਆ ਦੇ ਵਿੱਚ ਅੱッセ ਕੋਲੋਂ ਉਭਰ ਹੋਇਆ ਮੈਂ ਬੇਨਤੀ ਕਰਨ ਆਇਆ ਮਾਨ ਸਾਹਿਬ ਕਿ ਇਹ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਏਜੰਸੀ ਬਿਠਾ ਕੇ ਇਹ ਜਿਹੜਾ ਪੈਸਾ ਹੈਗਾ ਇਹਨਾਂ ਨੂੰ ਪੁੱਛੋ ਜਿਹੜਾ ਕੀ ਇਹਨਾਂ ਦੇ ਘਰ ਜਾ ਰਿਹਾ ਪੈਸਾ ਅਸੀਂ ਚਾਹੁੰਦੇ ਆ ਕਿ ਗੁਰੂ ਨਗਰੀ ਦਾ ਪੈਸਾ ਗੁਰੂ ਨਗਰੀ ਦੇ ਵਿੱਚ ਹੀ ਲੱਗਣਾ ਚਾਹੀਦਾ। ਬਾਕੀ ਤੁਸੀਂ ਦੇਖ ਲਓ ਜੀ ਐਨੀ ਕੁਐਸ਼ਨ ਕਿਸ ਦਾ ਨਾਮ ਲਿਆ ਹੈਗਾ ਇਹਨਾਂ ਦੀ ਜ਼ਿੰਮੇਵਾਰੀ ਕੀ ਸੀ ਕਿ ਔਰ ਕਿਹੜੇ ਕਨਿਓਰ ਦੇ ਵਿੱਚ ਕਿੰਨਾ ਪੈਸਾ ਆਇਆ ਸਰ ਇਹ ਦੋਨੋਂ ਆਈਐਸ ਅਫਸਰ ਜਿਹੜੇ ਨੇ ਇਹ ਉੱਥੇ 2023 ਤੋਂ ਲੈ ਕੇ 2024 ਤੱਕ ਰਹੇ ਨੇ ਜੀ ਤੁਸੀਂ ਇਹ ਵੇਖੋਗੇ ਕਿ 2024 ਤੋਂ 2023 ਦੇ ਵਿੱਚ ਜਿਹੜੇ ਇਹਨਾਂ ਨੇ ਰਹੇ ਨੇ ਇਹਨਾਂ ਦੇ ਖਾਤੇ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਸਮਾਰਟ ਸਿਟੀ ਦਾ ਤਕਰੀਬਨ 393 ਕਰੋੜ ਰੁਪਏ ਇਹਨਾਂ ਦੇ ਕੋਲ ਆਇਆ ਜੀ ਤੁਸੀਂ ਇਹ ਵੇਖੋ ਕਿ ਤਿੰਨ ਸਰ ਇਹ ਬਿਲਕੁਲ ਕਮਿਸ਼ਨਰ ਸੀਗੇ ਜੀ ਉੱਥੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸੀਗੇ ਜੀ ਦੋਨੋਂ ਤੇ ਇਹਨਾਂ ਦੇ ਉਦੇ ਦੇ ਵਿੱਚ ਜਦੋਂ ਪੈਸਾ ਆਇਆ ਤੇ ਪੈਸਾ ਲੱਗਾ ਹੀ ਨਹੀਂ ਕਿਤੇ ਇਹ ਕਹਿੰਦੇ ਨੇ ਜੀ ਅਸੀਂ 90% ਕੰਮ ਖਤਮ ਕਰਤਾ ਸਮਾਰਟ ਸਿਟੀ ਦਾ ਹੁਣ ਤੁਸੀਂ ਇੱਕ ਚੀਜ਼ ਵੇਖੋ ਕਿ ਸਮਾਰਟ ਸਿਟੀ ਦੇ ਵਿੱਚ ਪੋਲ ਸਿਸਟਮ ਹੁੰਦੇ ਨੇ ਪੋਲ ਸਿਸਟਮ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਕੇਬਲਜ਼ ਜਿੰਨੀਆਂ ਵੀ ਸਾਰੀਆਂ ਆਪਣਾ ਸਾਰਾ ਸਿਸਟਮ ਜਿਹੜਾ ਹੈ ਕੇਬਲ ਦਾ ਤੇ ਬਿਜਲੀ ਦਾ ਜਾਂ ਸਾਰਾ ਇਹਨਾਂ ਨੂੰ ਅੰਡਰਗਰਾਊਂਡ ਕਰਨਾ ਉਸਤੇ ਸੀਗਾ ਜੀ ਇਹਨਾਂ ਨੇ ਕੁਝ ਨਹੀਂ ਕੀਤਾ ਆਪਣੇ ਹੀ ਬੰਦੇ ਜਿਹੜੇ ਸੀਗੇ ਇਹਨਾਂ ਨੇ ਬਲਾਈਸ਼ ਕੀਤੇ ਤੇ ਇੱਕੋ ਹੀ ਕੰਪਨੀਆਂ ਨੇ ਜਿਨ੍ਹਾਂ ਨੂੰ ਇਹਨਾਂ ਨੇ ਠੇਕੇਦਾਰੀ ਦੀ ਕੋਸ਼ਿਸ਼ ਕੀਤੀ ਸ਼ਰਮਾ ਕੰਟਰੈਕਟਰ ਹੈਗੇ ਨੇ ਜਿਨ੍ਹਾਂ ਨੂੰ ਇਹਨੇ ਸਾਰੇ ਠੇਕੇ ਸੜਕਾਂ ਦੇ ਪੁੱਲਾਂ ਤੇ ਸਭ ਕੁਝ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹੋਰ ਕਿਸੇ ਬੰਦੇ ਨੂੰ ਨਾ ਉੱਥੇ ਆਣ ਦਿੰਦੇ ਨੇ ਨਾ ਕੰਮ ਕਰਨ ਦਿੰਦੇ ਨੇ ਤੁਸੀਂ ਪਹਿਲਾਂ ਤੇ ਅੰਮ੍ਰਿਤ ਸਰ ਦੇ ਵਿੱਚ ਜਿਹੜੇ ਬਟਾਲੇ ਸੀਗੇ ਸੀਬੀਏ ਤੱਕ ਉਹਦੀ ਜਾਂਚ ਕਰ ਲਈ ਹੈ ਬਾਈ ਮਾਮਲਿਆਂ ਦੀ ਬਿਲਕੁਲ ਤੁਹਾਨੂੰ ਧੋਖੇ ਵੀ ਨਹੀਂ ਆਦੀਆਂ ਨੇ ਜਾਂ ਇਹ ਕੈਂਸਲ ਨਹੀਂ ਹੈ ਤੇ ਇਸ ਵੀ ਹੱਸ਼ਲ ਕੀ ਹੈ ਬਿਲਕੁਲ ਐਸੀ ਮਾਮਲੇ ਤੇ ਵਿੱਚ ਜਿਹੜੇ ਦੂਜੇ ਵੀ ਸੀ ਨੇ ਜਾਂ ਕੁਝ ਹੋਰ ਉਹਨਾਂ ਨੇ ਵੀ ਕੁਝ ਭੇਜਿਆ ਇੱਕ ਵੀ ਸੀ ਨੇ ਤਾਂ ਤੁਹਾਨੂੰ ਨੋਟਿਸ ਭੇਜਦਾ ਨਹੀਂ ਜੀ ਫਿਰ ਹਾਲ ਤਾਂ ਇੱਕੋ ਸਾਹਿਬ ਨੇ ਭੇਜਿਆ ਸੰਦੀਪ ਰਿਸ਼ੀ ਜੀ ਨੇ ਮੈਨੂੰ ਭੇਜਿਆ ਨੋਟਿਸ 5 ਕਰੋੜ ਦਾ ਦਾਵਾ ਬਾਕੀ ਧਮਕੀਆਂ ਤਾਂ ਚਲੋ ਮਹਾਰਾਜ ਦੀ ਕਿਰਪਾ ਅਸੀਂ ਤੇ ਆਪਣਾ ਚੰਗਾ ਕੰਮ ਕਰਨਾ ਮੈਂ ਗੁਰੂ ਨਗਰੀ ਨੂੰ ਸੁਧਾਰਨਾ ਤੇ ਵਧੀਆ ਕੰਮ ਕਰਨਾ ਮੈਂ ਚਾਹੁੰਦਾ ਕਿ ਮੇਰੀ ਆਵਾਜ਼ ਜਿਹੜੀ ਹੈ ਬੁਲੰਦ ਹੋਵੇ ਤੁਹਾਡੇ ਰਾਈ ਤੇ ਅਸੀਂ ਚਾਹੁੰਦੇ ਕਿ ਸੀਐਮ ਸਾਹਿਬ ਮਾਨ ਸਾਹਿਬ ਵਧੀਆ ਕੰਮ ਕਰਨ ਤੇ ਇੱਕ ਇਮਾਨਦਾਰ ਬੰਦੇ ਨੇ ਸੀਐਮ ਸਾਹਿਬ ਜਿਹੜਾ ਵਧੀਆ ਕੰਮ ਕਰਨਗੇ ਅਸੀਂ ਇੱਕ ਜਿਹਨੂੰ ਕਹਿੰਦੇ ਨਾ ਧਾਕੜ ਸੀਐਮ ਜਿਹੜਾ ਹੈਗਾ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਹੀ ਚਾਹੁੰਦੇ ਆ ਕਿ ਵੀ ਉਹ ਸਾਡੀ ਆਵਾਜ਼ ਬੁਲੰਦ ਕਰਾਂ ਤੇ ਇਹੋ ਜਿਹੇ ਅੰਸਰਾਂ ਨੂੰ ਨੱਥ ਪਾਈ ਜਾਵੇ ਤੇ ਪਤਾ ਲੱਗੇ ਕਿ ਵੀ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ ਇਹਨਾਂ ਦੀ ਤੇ ਸਹੀ ਤਰੱਕੇ ਨਾਲ ਕੰਮ ਜੁਵੇ ਤੇ ਪਤਾ ਲੱਗੇ ਕਿ ਸਾਡਾ ਪੰਜਾਬ ਦਾ ਪੈਸਾ ਹਰਮੰਦਰ ਸਾਹਿਬ ਦਾ ਪੈਸਾ ਅੰਮ੍ਰਿਤਸਰ ਦਾ ਪੈਸਾ ਉਹ ਕਿੱਥੇ ਗਿਆ ਸਰ ਬਿਲਕੁਲ ਜੀ ਮੈਂ ਉਹਨਾਂ ਨੂੰ ਮੇਲ ਵੀ ਕੀਤੀ ਹੈ ਮੈਂ ਇਸ ਦੀ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਵਾਸਤੇ ਕੈਗ ਨੂੰ ਵੀ ਚਿੱਠੀ ਪਾਈ ਹੈ ਜੀ ਕਿ ਅਸੀਂ ਚਾਹੁੰਦੇ ਹਾਂ ਕਿਉਂਕਿ ਇਹ ਪੈਸਾ ਸੈਂਟਰ ਤੋਂ ਆ ਰਿਹਾ ਹੈ ਅਸੀਂ ਚਾਹੁੰਦੇ ਹਾਂ ਕਿ ਕੈਗ ਵੀ ਆਪਣਾ ਇਨਵੈਸਟੀਗੇਟ ਕਰੇ ਕਿ ਇਹ ਪੈਸਾ ਪੰਜਾਬ ਦੇ ਵਿੱਚ ਸਹੀ ਜਗ੍ਹਾ ਲੱਗ ਰਿਹਾ ਹੈ ਕਿ ਨਹੀਂ ਲੱਗ ਰਿਹਾ ਜੀ ਪਹਿਲਾਂ ਵੀ ਪਰਫੋਰਮ ਹਾਈ ਸੀਗੀ ਸੋ ਐਕਚੁਅਲੀ ਦਾ 2016 ਦੀ ਜਬ ਕੋ ਕਿਹੜੇ ਕਿਹੜਾ ਪੈਸਾ ਕਿੱਲਾ ਇੱਕ ਚੀਜ਼ ਦਾ ਤਾਂ ਹੋਏਗਾ ਨਹੀਂ ਇਹ ਸੜਕਾਂ ਦਾ ਊਲਾਂ ਦਾ ਔਰ ਵੀ ਕਈ ਪ੍ਰੋਜੈਕਟਾਂ ਦਾ ਪੈਸਾ ਹੋਇਆ ਕਿਹੜੇ ਕਿਹੜੇ ਪ੍ਰੋਜੈਕਟ ਦਾ ਪੈਸਾ ਸਰ ਕਾਫੀ ਨੇ ਜੀ ਪ੍ਰੋਜੈਕਟ ਤੇ ਮੇਰੇ ਕੋਲ ਲਿਸਟ ਬੜੀ ਲੰਮੀ ਹੈ ਉਹਦੇ ਵਿੱਚ ਸਟਰੀਟ ਲਾਈਟਸ ਪੋਲਾਂ ਦੇ ਪੋਲਾਂ ਦੇ ਉੱਤੇ ਜਿਹੜੀਆਂ ਵਾਇਰਸ ਲੱਗੀਆਂ ਹੋਈਆਂ ਜੀ ਉਹ ਪੁੱਲਾਂ ਦੀਆਂ ਸੜਕ ਪ੍ਰੋਪਰ ਜਦ ਤੱਕ ਕਿ ਸੜਕ ਅੰਮ੍ਰਿਤਸਰ ਦੇ ਵਿੱਚ ਕੋਈ ਪ੍ਰੋਪਰ ਬਣੀ ਨਹੀਂ ਪੁਰਾਣੀਆਂ ਹੀ ਸੜਕਾਂ ਬਣੀਆਂ ਉਹਦੇ ਉੱਤੇ ਸਿਰਫ ਪੈਚ ਵਰਕ ਹੋ ਰਿਹਾ ਸਿਰਫ ਦਿਖਾਵਾ ਕਿ ਲੋ ਜੀ ਸੜਕਾਂ ਬਣ ਰਹੀਆਂ ਨੇ ਹਜੇ ਤੱਕ ਕੋਈ ਵੀ ਪ੍ਰੋਪਰ ਕੋਈ ਕੰਮ ਨਹੀਂ ਮੈਂ ਓਪਨਲੀ ਜਦੋਂ ਤੁਹਾਡੇ ਸਾਹਮਣੇ ਤੇ ਗਈਆਂ ਲੇਕਿਨ ਜਦੋਂ ਜਿੱਥੇ ਇਨਵੈਸਟੀਗੇਸ਼ਨ ਹੋਏਗੀ ਜਿਹੜੀ ਵੀ ਇੰਡੀਵਿਜੂਅਲ ਏਜੰਸੀ ਆਏਗੀ ਮੈਂ ਉਹਨੂੰ ਪ੍ਰੋਪਰ ਸਾਰਾ ਕੁਝ ਦਿਆਂਗਾ ਜੀ ਪਰ ਸਰ ਇੱਕ ਤੇ ਜਲੰਧਰ ਕਾਰਪੋਰੇਸ਼ਨ ਕਮਿਸ਼ਨਰ ਆ ਗਏ ਨੇ ਜੀ ਸੰਦੀਪ ਰਿਸ਼ੀ ਤੇ ਦੂਸਰਾ ਜਿਹੜਾ ਐਸ ਵੇਲੇ ਏਡੀਸੀ ਫਤਿਹਗੜ੍ਹ ਸਾਹਿਬ ਜੀ ਸਰ ਠੀਕ ਹੈ ਸਰ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਸੀਐਮ ਸਾਹਿਬ ਨੂੰ ਮੈਂ ਜਿਹੜੀ ਬੇਨਤੀ ਕੀਤੀ ਹੈ ਉਹਨਾਂ ਨੂੰ ਮੈਂ ਮੇਲ ਪਾਈਆਂ ਨੇ ਉਹਨਾਂ ਦੇ ਐਕਸ਼ਨ ਤੋਂ ਬਾਅਦ ਫਿਰ ਅਸੀਂ ਦੇਖਦੇ ਹਾਂ ਵੀ ਜੇ ਕੋਰਟ ਚ ਮੂਵ ਕਰਨ ਦੀ ਲੋੜ ਪੈਗੀ ਆ ਆਪਾਂ ਡੈਫੀਨੇਟਲੀ ਕਰਾਂਗੇ ਮੈਨੂੰ ਉਮੀਦ ਹੈ ਕਿ ਸੀਐਮ ਸਾਹਿਬ ਬਹੁਤ ਵਧੀਆ ਕੰਮ ਕਰਕੇ ਇਹਨੂੰ ਕਰਨਗੇ 50 ਕਰੋੜ ਦਾ ਨੋਟਿਸ ਆਇਆ ਉਹਦਾ ਕੀ ਕੀਤਾ ਸਰ ਮੈਂ ਉਹਦਾ ਜਵਾਬ ਦਿੰਦਾ ਜੀ ਮੈਂ ਉਹਦਾ ਜਵਾਬ ਦਿੱਤਾ ਉਹਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਤੇ 5 ਕਰੋੜ ਦਾ ਨੋਟਿਸ ਪਾਇਆ ਮੈਂ ਸਟੈਂਡ ਕਰਦਾ ਜੋ ਮੈਂ ਅਲੀਗੇਸ਼ਨ ਲਾਏ ਨੇ ਮੈਂ ਉੱਤੇ ਸਟੈਂਡ ਕਰਦਾ ਬਾਕੀ ਰਹੀ ਗੱਲ ਤੁਸੀਂ ਜਿਹੜੇ ਦਾਅਵੇ ਤੁਸੀਂ ਕੀਤਾ ਤੇ ਉਹਦੇ ਤੇ ਜਿਹੜੀ ਤੁਹਾਨੂੰ ਕੋਰਟ ਫੀਸ ਬੰਦੀ ਹੈ 17-18 ਲੱਖ ਰੁਪਏ ਤੁਸੀਂ ਉਹਨੂੰ ਭਰੋ ਮੈਂ ਪਰਸੂ ਕਰਾਂਗਾ ਇਸ